ਅਖੰਡ ਕੀਰਤਨੀ ਜਥੇ ਦੇ ਜਥਿਆਂ ਦੀ, ਕਿ ਉਹ ਆਮ ਰਾਗੀ ਜਥੇ ਜਿਹੜੇ ਨੇ, ਮੰਨੇ ਪਰਮੰਨੇ ਜਥੇ, ਉਹਨਾਂ ਨੂੰ ਆਪਾਂ ਕੀਰਤਨ ਭੇਟਾ ਦਿੰਦੇ ਹਾਂ। ਇਹ ਭੇਟਾ ਨਹੀਂ ਲੈਂਦੇ, ਭੇਟਾ ਰਹਿਤ ਕੀਰਤਨ ਕਰਦੇ ਆ। ਉਹ ਇਹ ਕਹਿੰਦੇ ਨੇ ਗੁਰੂ ਨੂੰ ਸਮਰਪਿਤ ਹੋ ਕੇ। ਅਸੀਂ ਕਹਿੰਦੇ ਭੇਟਾ ਕਿਉਂ ਲਈਏ ਜਦ ਅਸੀਂ ਆਪਣਾ ਆਪ ਹੀ ਗੁਰੂ ਸਾਹਿਬ ਨੂੰ ਭੇਟ ਕਰ ਦਿੱਤਾ। ਰਾਗੀ ਸਿੰਘਾਂ ਦਾ ਤਾਂ ਉਹ ਕਹਿੰਦੇ ਰੁਜ਼ਗਾਰ ਹੈ ਇਹ, ਉਹਨਾਂ ਉਹਨਾਂ ਦਾ ਇਹ ਇੱਕ ਕਿਸਮ ਦਾ ਪ੍ਰੋਫੈਸ਼ਨ ਹੈ। ਉਹ ਉਹਨਾਂ ਦੀ ਵੀ ਕਿਰਤ ਹੀ ਹੈ ਇਹ, ਕੀਰਤੀ ਕਰਨੀ ਕਿਰਤ ਉਹਨਾਂ ਦੀ ਕਿਰਤ ਹੈ। ਇਸ ਕਰਕੇ ਉਹਨਾਂ ਨੂੰ ਉਹ ਇਹ ਇਹ ਚੰਗੀਆਂ ਚੰਗੀਆਂ ਨੌਕਰੀਆਂ ਕਰਦੇ ਨੇ, ਵੱਡੀਆਂ ਵੱਡੀਆਂ ਪੋਸਟਾਂ ਨੇ ਉਹਨਾਂ ਕੋਲ, ਕੋਈ ਐਸ ਡੀ ਓ ਆ, ਕੋਈ ਹੋਰ ਇੰਜੀਨੀਅਰ ਆ, ਕੋਈ ਡਾਇਰੈਕਟਰ ਹੈ, ਕੋਈ ਕੁਛ ਹੈ, ਬਹੁਤ ਬਹੁਤ ਵੱਡੇ ਅਹੁਦਿਆਂ 'ਤੇ, ਕੋਈ ਏਅਰ ਚੀਫ ਮਾਰਸ਼ਲ ਰਿਟਾਇਰ ਹੈ, ਐਸੇ ਵੀ ਮੈਂ ਦੇਖੇ ਆ। ਉਹਨਾਂ 'ਚ ਗੁਰੂ ਗੁਰੂ ਕਰਕੇ ਨਿਰਮਾਣਤਾ ਹੈ, ਉਹ ਕੀਰਤਨ ਨਾਲ ਜੁੜੇ ਹੋਏ ਨੇ, ਇਸ ਕਰਕੇ ਭੇਟਾ ਨਹੀਂ ਲੈਂਦੇ, ਭੇਟਾ ਰਹਿਤ ਕੀਰਤਨ ਕਰਦੇ। ਔਰ ਜਿੰਨੀ ਭੇਟਾ ਸੰਗਤਾਂ ਫਿਰ ਭੇਟਾ ਤਾਂ ਜ਼ਰੂਰ ਦਿੰਦੀਆਂ ਨੇ, ਢੇਰ ਲੱਗ ਜਾਂਦੇ ਮੂਹਰੇ, ਪਰ ਉਹ ਸਾਰੀ ਭੇਟਾ ਬਾਅਦ ਵਿੱਚ ਜਿਹੜਾ ਸਿੰਘ ਆ, ਜਿਹੜਾ ਅਰਦਾਸ ਕਰਦਾ, ਅਖੰਡ ਕੀਰਤਨ ਦਾ ਸਿੰਘ ਹੀ ਅਰਦਾਸ ਕਰਦਾ ਸਮਾਪਤੀ ਦੀ, ਉਹ ਫਿਰ ਸਾਰੀ ਭੇਟਾ ਚੱਕ ਕੇ ਜਿਹੜੀ ਨੇ ਉਹ ਚੁੱਕ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿੱਥੇ ਹੋਰ ਮਾਇਆ ਪਈ ਹੁੰਦੀ ਹੈ ਗੋਲਕ 'ਚ, ਉੱਥੇ ਪਾ ਦਿੰਦੇ ਨੇ।